ਉਹਨਾਂ ਬੱਚਿਆਂ ਨੂੰ ਤੇ ਇਹ ਹੀ ਕਹਦੇ ਦਾ ਵੀ ਛੋਟੇ ਬੱਚੇ ਦੇ ਤੇਰੇ ਬੁੰਡ ਤੇ ਵੱਜਣਗੀਆਂ ਪੰਜਾਬੀ ਠੇਠ ਭਾਸ਼ਾ ਆਪਣੀ ਪੰਜਾਬੀ ਇਹ ਕੋਈ 네ਗੇਟਿਵ ਸੋਚ ਹੈ ਕਿਤੇ ਇਹ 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 ਗਲਤ ਪਾਛਾਵਾ ਕਿਤੇ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਗਲਤ ਪਾਛਾ ਬੋਲਦਾ ਕਿ ਬੱਚਿਆਂ ਨੂੰ ਕੀ ਸਿੱਖਿਆ ਦਊਗਾ ਇਹ ਕੀ ਜਦ ਆਪਾਂ ਆਮ ਹੀ ਕਹਿੰਨੇ ਤੇਰੇ ਚਤਣਾ ਦੇ ਵੱਜਣੀਆਂ ਇਹ ਤੇ ਠੇਠ ਪੰਜਾਬੀ ਬੋਲੀ ਆ ਸਾਡੀ ਪੰਜਾਬੀ ਆ ਨਾ ਬੋਲੀ ਆ ਨਾ ਆਪਣੀ ਹਾਂਜੀ ਹਾਂਜੀ ਹੁਣ ਪੋਟੀ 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 ਆ ਜੇ ਟੱਟੀ ਕਹਦੀ ਤੇ ਕੀ ਹੋ ਗਿਆ ਹਾਂ ਤੇ ਹੋਈ ਜਾਂਦਾ ਹੈ ਹੈ ਹੈਗੀ ਤੇ ਯਾਰ ਇਹ ਪੰਜਾਬੀ ਤੋਂ ਕਿਹੜੀ ਗੱਲਾਂ ਭੱਜ ਜਾਂਦੇ ਜਿਹੜੇ ਪੰਜਾਬੀ ਦੇ ਸਾਡੇ ਲਬਜ ਆ ਸਾਡੇ ਦਾਦੇ ਪਰਦਾਦੇ ਪਿਛਲੇ ਹੀ ਜਿਹੜੇ ਉਹ ਕਿੰਨੀਆਂ ਗਾਲਾਂ ਕੱਢਦੇ ਕਿੱਦਾਂ ਦੀਆਂ ਗਾਲਾਂ ਕੱਢਦੇ ਤੇ ਉਹ ਗਾਲਾਂ ਵੀ ਕਿੱਡੀਆਂ ਕਿਡੀਆਂ ਘੈਂਟ ਗਾਲਾਂ ਹੁੰਦੀਆਂ ਨੇ ਉਹਨਾਂ 'ਚ ਗਾਲਾਂ 'ਚ ਵੀ ਕੁਝ ਹੁੰਦਾ ਤੇ ਜੇ ਅੱਜ ਉਹ ਮੈਂ ਨਿਗ ਨਿਗੇ ਜਵਾਕੀ ਤੇ ਉਹ ਆਖ ਹੀ ਨਹੀਂ ਲੱਗਦੇ ਕਦੀ ਆਉਣ ਨੂੰ ਭੱਜ ਜਾਂਦੇ ਇਹਨੂੰ ਭੱਜਦੇ ਬਲੌਗ ਬਣਾਇਆ ਤੇ ਮੈਂ ਮੁੜ ਕੇ ਮੈਂ ਸਾਰੇ ਇਹਨੇ ਡੱਡੂ ਬਣੂ ਡੱਡੂ ਮੈਂ ਮੈਂ ਬੰਡਾ ਤਾਂ ਆ ਚੁੱਕੋ ਬੰਡਾ ਦੇ ਤਾਂ ਚੁੱਕੋ ਮੈਂ ਤੁਹਾਡੇ ਮਾਰਨੀ ਆ ਹਾਂਜੀ ਵੀ ਉਹਦੇ ਨਾਲ ਛੱਡਣ ਨਾਲ ਕੀ ਹੁੰਦਾ ਵੀ ਇੱਕ ਸਮਝਾਉਣਾ ਕਿਸ ਨੂੰ ਤੁਹਾਡੀਆਂ ਮੈਂ ਛੱਡਣੀਆਂ ਬੁੰਡ ਤੇ ਫਲਾਣ ਇਹ ਗਲਤ ਬੋਲਦਾ ਇਦਾਂ ਤਾਂ ਕਈ ਵਿਦਮਾਨ ਵਿੱਚ ਹੁੰਦੇ ਆ ਨਾ ਜਿਹੜੇ ਵੀ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਇਹ ਕਿਹੜੀ ਗਲਤੀ ਹੋ ਗਈ ਇਹ ਗਲਤ ਹੋ ਗਿਆ ਕੁਝ ਮੈਂ ਥੋੜੀਆਂ ਵਾਇਦੀਆਂ ਲੱਗੀਆਂ ਸਹੀ ਗੱਲ ਜੀ ਔਰੀ ਕੋਟ ਪਈ ਪਹਿਲਾਂ ਹੋਣੀ ਪੈਂਦੀ ਫਿਰ ਨਹੀਂ ਪਿੰਦੀ ਸਹੀ ਗੱਲ ਜੀ ਜੇ ਆਪਾਂ ਬੱਟਿਆਂ ਨੂੰ ਕੋਈ ਚੀਜ਼ ਸਮਝਾਵਾਂਗੇ ਨਾ ਤੇ ਉਹਨਾਂ ਨੂੰ ਪਤਾ ਕਿਦਾਂ ਲੱਗੂ ਯਾਰ ਚੰਗੇ ਮਾੜੇ ਦਾ ਪਤਾ ਕਿਦਾਂ ਲੱਗੂਗਾ ਹੁਣ ਮੈਂ ਜਪਨੋ ਮੈਂ ਜਪਨੋ ਕਿਹਾ ਮੈਂ ਕਿਹਾ ਜਪਨੋ ਮੈਂ ਕਿਹਾ ਡੱਡੂ ਬਣ ਉਹਨੂੰ ਡੱਡੂ ਨਾ ਬੰਨ ਆਵੇ ਤੇ ਮੈਂ ਸਾਰੀ ਉਮਰ ਇਸ ਕੋਲੇ ਸਾਰੀ ਸਾਰੀ ਉਮਰ ਡੱਡੂ ਬਣ ਕੇ ਇਸ ਕੋਲੇ ਬੰਨ ਤੇ ਤਾਂ ਪਹਿਲਾਂ ਪੰਜ ਸਾਨੂੰ ਪਤਾ ਹੁੰਦਾ ਡੱਡੂ ਅਹੀਂ ਡੱਡੂ ਉਹ ਕਦੀ ਆਂਦੀ ਲੱਤ ਪਾਵਾ ਗੱਡੇ ਕਦੀ ਆਂਦੀ ਪਾਵਾ ਗੱਡੇ ਕਹਿੰਦਾ ਪਾਪਾ ਮੈਨੂੰ ਪਤਾ ਮੈਂ ਤੈਨੂੰ ਡੱਡੂ ਬੰਨਦਾ ਨਹੀਂ ਪਤਾ ਜਿਹੜੇ ਦੂਜੇ ਜਵਾਗੋ ਮਿੰਟੋ ਮਿੰਟੀ ਬਣ ਗਏ ਉਹਨਾਂ ਨੂੰ ਪਤਾ ਉਹ ਡੱਡੂ ਬੰਨਦਾ ਉਹਨੂੰ ਨਹੀਂ ਪਤਾ ਲੱਗਦਾ ਤੇ ਉਹਦੇ ਚ ਵੀ ਮਿਲਣ ਲੋਕਾਂ ਨੇ ਮੈਗਨਾ ਛੱਡ ਗਏ ਲੋਕਾਂ ਨੇ ਆਪਰੇ ਆਪਸੇ ਲੋਕੀਂ ਨਾ ਇਹ ਇੰਗਲਿਸ਼ ਨੂੰ ਤਵੱਜੋ ਜਿਆਦੀ ਹਿੰਦੀ ਨੂੰ ਜਿਆਦੀ ਤਵੱਜੋ ਦੇਣ ਲੱਪੇ ਆ ਕਈ ਵੇ ਕੀ ਹਿੰਦੀ ਚ ਬੋਲੀ ਜਾਣਗੇ ਟੁੱਟੀ ਭੱਜੀ ਜੀ ਐਵੇਂ ਜਦੋਂ ਤੁਹਾਨੂੰ ਮੇਰੇ ਨਾਲ ਚੱਲ ਉਹ ਇਤਨੇ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਹੀ ਸਾਰਾ ਹੁਣ ਤੂੰ ਬੈਂਕ ਚ ਲੱਗਾ ਬੈਂਕ ਵਾਲਿਆਂ ਨੂੰ ਲੋਨ ਦੇਣਾ ਤਾੜਾ ਕੋਈ ਲੋਨ ਦਾ ਜੇ ਤੁਸੀਂ ਲੋਨ ਦੇਣਾ ਹੈਲੋ ਸਰ ਗੋਬੀਰ ਸਿੰਘ ਬੋਲਦਾ ਤੂੰ ਹਿੰਦੀ ਜੀ ਕਿਹੜੀ ਗੱਲ ਕਰਦੇ ਸਾਡੇ ਪਹਿਲੋ ਇਹ ਮੈਨੂੰ ਦਵਾ ਦੇ ਤੁਸੀਂ ਨਹੀਂ ਕਰਦੇ ਹੈਂ ਐਂ ਠੇਠ ਪੰਜਾਬੀ ਤੂੰ ਤੇ ਚੱਲ ਪੰਜਾਬੀ ਜੀ ਕਰਦਾ ਉਹ ਜਿਹੜਾ ਤੁਹਾਡਾ ਇਧਰੋਂ ਆ ਗਿਆ ਚੰਡੀਗੜ੍ਹੋਂ ਆ ਗਿਆ ਫੋਨ ਕੇਸ ਦਾ ਜਾਂ ਤੂੰ ਹਿੰਦੀ ਚ ਕਿਉਂ ਸਾਡੇ ਨਾਲ ਗੱਲ ਕਰਦਾ ਮੂ ਜਿਹੜੇ ਉੱਤਰ ਮੰਨ ਲਓ ਕਿ ਹੋਣਗੇ ਜਿਹੜੇ ਬ੍ਰਾਹਮਣ ਜਾਂ ਤੂੰ ਉਹਨਾਂ ਉਹਨਾਂ ਨੂੰ ਕਹ ਵੀ ਤੂੰ ਹਿੰਦੀ ਜੀ ਹਿੰਦੀ ਜੀ ਗੱਲ ਕਰਨੇ ਪਰਾਂ ਨੂੰ ਲਾਓ ਉਧਰ ਨੂੰ ਦਿੱਲੀ ਤੋਂ ਪਰਾਂ ਨੂੰ ਤੁਸੀਂ ਸਾਡੇ ਪੰਜੇ ਤੋਂ ਹੀ ਪੰਜਾਬ ਚ ਫੋਨ ਲਾਉਂਦੇ ਜੇ ਫਿਰ ਸਾਡੇ ਨਾਲ ਪੰਜਾਬੀ ਚ ਗੱਲ ਕਰੋ ਕੱਲ ਪੱਬੇ ਹੈਲੋ ਮੈਮ ਹੈਲੋ ਮੈਂ ਉਹ ਮੈਂ ਆਹ ਭਰਾਵਾ ਮੂਣਾ ਵਿੰਗਾ ਕਰ ਲਈ ਆ ਆਪ ਦਾ ਬਾਬਾ ਕੀ ਕੀ ਆ ਬੱਬੇ ਇਤ ਨਹੀਂ ਆ ਆਪ ਉਹ ਬਾਈ ਮਰੀ ਇਹ ਗੱਲ ਜਦੋਂ ਮੈਡਮ ਦਾ ਤੈਨੂੰ ਲੋਨ ਵਾਲੀ ਦਾ ਫੋਨ ਹੋਣਾ ਕੀ ਕਰਨ ਮੈਂ ਪੰਜਾਬੀ 'ਚ ਹੁੰਦੀ ਕੋਸ਼ਿਸ਼ ਕਰਾਂ ਪੰਜਾਬੀ 'ਚ ਹੋਣਾ ਜਾਵੇ ਟ੍ਰੈਫਿਕ ਚਾ ਮੈਮ ਮੈਂ ਇੱਕ ਦਾ ਮੈਮ ਓ ਮਹਾ ਭਰਾਵਾ ਤੂੰ ਮੂੰਹ ਨਾ ਵਿੰਗਾ ਕਰੀ ਤੂੰ ਪੰਜਾਬੀ ਜੀ ਬੋਲਣੇ ਆਪੇ ਸਮਝ ਲੈਣਾ ਹੈ ਇਹ ਗਾੜੀ ਨੂੰ ਹਿੰਦੀ ਚ ਹੋ ਗਿਆ ਉਹਦੇ ਨਾਲ ਨਹੀਂ ਇਹ ਤਾਂ ਵੈਸੇ ਤੁਹਾਡੀ ਸਹੀ ਗੱਲ ਚਾਹੀਦੀ ਕਿ ਕਿਹੜੀ ਗੱਲ ਯਾਰ ਮੇਰੀ ਗੱਲ ਉਹਨੇ ਆਪਾਂ ਨੂੰ ਫੋਨ ਲਾਇਆਣ ਲੋਨ ਲੈ ਲੋਨ ਕਰਵਾਇਆ ਫੋਨ ਮੰਨ ਕੇ ਚੱਲਾ ਉਹ ਗਾੜੀ ਚੱਲ ਹਿੰਦੀ ਚ ਬੋਲਣ ਦੇ ਜਿੱਦਾਂ ਮਰਜੀ ਤੂੰ ਗਿਆ ਹਾਂ ਜੀ ਮੈਡਮ ਜੀ ਦੱਸੋ ਕੀ ਗੱਲ ਹੈ ਹਾਂ ਇਹਦਾ ਕੀ ਹਿਸਾਬ ਕਿਤਾਬ ਹੋਗਾ ਲੋਨ ਲੈਣ ਦਾ ਕੋਈ ਵੀ ਸਰਵਿਸ ਲਾ ਲਓ ਪੰਜਾਬੀ ਦੀ ਗੱਲ ਕਰ ਪੰਜਾਬੀ ਇਹ ਗਾੜੀ ਨੂੰ ਹਿੰਦੀ ਚ ਟੱਕਰ ਆ ਰਹੀ ਹੈ ਇਹ ਨੂੰ ਦੇਖਣ ਦੇ ਆਪਾ ਹੋ ਗਿਆ ਹੀ ਕੱਟਾ ਹੋ ਰਿਹਾ ਹੈ ਮੈਂ ਪਰ ਲਾਵੇ ਦਿਲੇ ਉਹ ਮੈਂ ਕਿਹਦਾ ਕੈਪਾ ਹੋਣਾ ਹਾਂ ਆਣੀ ਆਣੀ ਫਾਵਾ ਆ ਗਿਆ ਆ ਗਿਆ ਜਿੰਮਾ ਟਿਕਾ ਹੈ ਆਏ ਰੱਬਾ ਸਾਰੇ ਸਾਰੇ ਗੱਲ ਸੁਣ